ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੂਜਰੀ ਰਾਗ ਦੇ ਵਿੱਚ ਇਹ ਸ਼ਬਦ ਆਉਂਦਾ ਹੈ 498 ਅੰਗ ਤੇ। ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਅੱਜ ਆਪਾਂ ਇਸ ਦਾ ਵਿਸਰਾਮ ਤੇ ਉਚਾਰਨ ਸਿੱਖਣਾ ਹੈ। ਹੈ ਨਾਹੀ ਕੋ ਬੂਝਣ ਹਾਰੋ, ਇੱਥੇ ਵਿਸਰਾਮ ਹੈ। ਹੈ ਨਾਹੀ ਕੋ ਬੂਝਣ ਹਾਰੋ, ਜਾਣੈ ਕਵਣ ਭਤਾ। ਇਹ ਭਤਾ ਪਾਠ ਪੋਲਾ ਹੈ, ਭੱਤਾ ਨਹੀਂ ਕਹਿਣਾ, ਧਿਆਨ ਰੱਖਣਾ, ਕਿਉਂਕਿ ਜੇ ਇੱਥੇ ਅਧਕ ਲੱਗੇਗਾ ਫਿਰ ਪੱਤਾ ਬਣੇਗਾ, ਪਰ ਇੱਥੇ ਅਧਕ ਤੋਂ ਰਹਿਤ ਹੀ ਉਚਾਰਨ ਕਰਨਾ, ਇਹਨੂੰ ਭਾਰਾ ਨਹੀਂ ਪੜ੍ਹਨਾ। ਮਤਲਬ ਕਹਿਣ ਦਾ ਹੈ ਕਿ ਪੋਲਾ ਸ਼ਬਦ ਪੜ੍ਹਨਾ ਹੈ। ਕਵਣ ਪਤਾ, ਪਤਾ ਪੜ੍ਹਨਾ ਹੈ। ਸਿਵ ਬਿਰੰਚ ਅਰ ਸਗਲ ਮੋਨ ਜਨ, ਜਨ ਤੇ ਵਿਸਰਾਮ ਲਾਉਣਾ ਹੈ। ਗਹਿ ਨਾ ਸਕਾਹੇ ਗਤਾ, ਇਹ ਗਤਾ ਪਾਠ ਵੀ ਸੰਗਤ ਜੀ ਪੋਲਾ ਹੈ, ਆਪਾਂ ਪੜ੍ਹ ਜਾਂਦੇ ਗੱਤਾ, ਧਿਆਨ ਰੱਖਣਾ, ਗੁਰਬਾਣੀ ਦੇ ਅਰਥਾਂ ਦੇ ਹਿਸਾਬ ਨਾਲ ਗੁਰਬਾਣੀ ਦਾ ਉਚਾਰਨ ਹੁੰਦਾ ਹੈ। ਸੋ ਇੱਥੇ ਸਕਾਹੇ ਗਤਾ, ਗਤਾ ਪਾਠ ਪੋਲਾ ਹੈ, ਜਨ ਤੇ ਵਿਸਰਾਮ ਲਾਉਣਾ ਹੈ। ਪ੍ਰਭ ਕੀ ਅਗਮ ਅਗਾਧ ਕਥਾ, ਇੱਥੇ ਜਿਹੜਾ ਵਿਸਰਾਮ ਪੰਕਤੀ ਦਾ ਆਇਆ ਪ੍ਰਭ ਕੀ, ਇੱਥੇ ਵਿਸਰਾਮ ਹੈ ਕੀ ਤੇ ਅਗਮ ਅਗਾਧ ਕਥਾ, ਇਹ ਕੱਥਾ ਨਹੀਂ ਕਹਿ ਦੇਣਾ, ਕਥਾ ਪੋਲਾ ਕਥਾ। ਸੁਣੀਐ ਅਵਰ ਅਵਰ ਬਿਧ ਬੂਝੀਐ, ਇਹ ਸੰਗਤ ਜਿਹੜਾ ਪਾਠ ਹੈ ਬੁੱਝੀਐ, ਇਹ ਪਾਠ ਕੱਸ ਕੇ ਹੈ, ਅਧਕ ਲਾ ਕੇ ਪੜ੍ਹਨਾ, ਬੁੱਝੀਐ, ਬਿਧ ਪਾਠ ਪੋਲਾ ਹੈ। ਸੁਣੀਐ ਅਵਰ ਅਵਰ ਬਿਧ ਬੁੱਝੀਐ, ਬਿਧ ਪਾਠ ਪੋਲਾ, ਬੁੱਝੀਐ ਕੱਸ ਕੇ ਹੈ, ਇੱਥੇ ਵਿਸਰਾਮ ਹੈ। ਬਕਣ ਕਥਨ ਰਹਿਤਾ, ਇਹਨੂੰ ਰਹੱਤਾ ਨਹੀਂ ਕਹਿ ਦੇਣਾ, ਇਹ ਧਿਆਨ ਰੱਖਣਾ, ਰਹਿਤਾ ਉਚਾਰਨ ਕਰਨਾ ਹੈ। ਰਹਾਉ। ਆਪੇ ਭਗਤਾ ਆਪ ਸੁਆਮੀ, ਸੁਆਮੀ ਤੇ ਵਿਸਰਾਮ ਹੈ। ਆਪਣ ਸੰਗ ਰਤਾ, ਹੁਣ ਇਹ ਪਾਠ ਰੱਤਾ ਕੱਸ ਕੇ ਹੈ, ਇਹਨੂੰ ਰਤਾ ਨਹੀਂ ਕਹਿਣਾ। ਪਿੱਛੇ ਆਪਾਂ ਪੜ੍ਹ ਕੇ ਆਏ ਹਾਂ, ਉਹ ਸਾਰੇ ਪਾਠ ਗਤਾ ਭਤਾ, ਇਹ ਪਾਠ ਪੋਲੇ ਸਨ, ਇਹ ਪਾਠ ਕੱਸ ਕੇ ਕਰਨਾ, ਅਧਕ ਲਾ ਕੇ ਹੋਵੇਗਾ ਰੱਤਾ। ਆਪੇ ਭਗਤਾ ਆਪ ਸੁਆਮੀ, ਇੱਥੇ ਵਿਸਰਾਮ ਹੈ। ਆਪਣ ਸੰਗ ਰਤਾ। ਨਾਨਕ ਕੋ ਪ੍ਰਭ ਪੂਰ ਰਹਿਓ ਹੈ, ਹੁਣ ਰਹਿਓ ਹੈ, ਹੈ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ। ਪ੍ਰਭ ਤੇ ਜਮਕੀ ਲਾਉਣੀ, ਨਾਨਕ ਕੋ ਪ੍ਰਭ ਪੂਰ ਰਹਿਓ ਹੈ। ਪੇਖਿਓ ਜਤਰ ਕਤਾ, ਜਤਰ ਕਤਾ, ਇਹਨੂੰ ਕੱਤਾ ਨਹੀਂ ਕਹਿ ਦੇਣਾ, ਕਤਾ ਪਾਠ ਪੋਲਾ ਹੈ, ਇਹ ਧਿਆਨ ਰੱਖਣਾ, ਜਤਰ ਕਤਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖ ਲਿਆ। ਸੋ ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ ਲਾਈਵ, ਰਾਤ ਨੂੰ 8:15 ਵਜੇ ਦਾ ਸਮਾਂ ਹੈ ਤੇ ਜਿਨ੍ਹਾਂ ਸੰਗਤਾਂ ਨੇ ਸੰਥਿਆ ਕਰਨੀ ਘਰੇ ਬੈਠ ਕੇ ਕਰ ਸਕਦੇ ਹਨ। ਸੋ ਇੱਕ ਬੇਨਤੀ ਹੈ ਕਿ ਕਈਆਂ ਸੰਗਤਾਂ ਦੇ ਮੈਸੇਜ ਇਹ ਵੀ ਆ ਰਹੇ ਸਨ ਕਿ ਕੋਈ ਇਹਦੀ ਫੀਸ ਆ ਸੰਥਿਆ ਕਰਨ ਦੀ, ਕੋਈ ਮਾਇਆ ਲੈਂਦੇ ਜੀ। ਸੰਗਤ ਜੀ, ਫ੍ਰੀ ਸੇਵਾ ਹੈ, ਕੋਈ ਫੀਸ ਨਹੀਂ। ਤੁਸੀਂ ਘਰੇ ਬੈਠ ਕੇ ਇਸ ਚੈਨਲ ਤੇ ਸੰਥਿਆ ਕਰ ਸਕਦੇ ਜੀ, ਫ੍ਰੀ ਸੇਵਾ ਹੋ ਰਹੀ ਹੈ। ਸੰਥਿਆ ਤੁਸੀਂ ਫ੍ਰੀ ਸੇ ਪਾਠ ਸਿੱਖ ਸਕਦੇ ਹੋ। ਤੇ ਇਸੇ ਚੈਨਲ ਤੇ ਸੰਗਤ ਜੀ ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪੰਜ ਬਾਣੀਆਂ ਤੇ ਹੋਰ ਅਨੇਕਾਂ ਸ਼ਬਦਾਂ ਦੇ ਉਚਾਰਨ ਇਸ ਤਰ੍ਹਾਂ ਦੱਸੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।